ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਫੇਰ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਕਟਾਵ ਵਾਲਾ ਪੈਟਰਨ। ਕਟਾਵ ਵਾਲਾ ਪੈਟਰਨ ਬੜਾ ਹੀ ਅਲੱਗ ਜਿਹਾ ਬਣ ਕੇ ਆਊਗਾ ਤੇ ਇਹਦੇ ਲਈ ਪਹਿਲਾਂ ਆਪਾਂ ਕੁੰਡੇ ਪਾ ਲੈਣੇ ਆ। ਕੁੰਡੇ ਮੈਂ ਡਬਲ ਸਲਾਈ 'ਚ ਪਾਉਣ ਜਾ ਰਹੀ ਹਾਂ ਤੇ ਇਹ ਵਾਲਾ ਜਿਹੜਾ ਪੈਟਰਨ ਹੈ ਸਾਡਾ, ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ 13 ਤੇ 2 14। 14 ਦੇ ਮਲਟੀਪਲ ਅਸੀਂ ਕੁੰਡੇ ਪਾਣੇ ਆ ਤੇ ਅਸੀਂ 14 ਦੇ ਮਲਟੀਪਲ ਸਾਡੇ ਇਸ 'ਚ ਕੁੰਡੇ ਪੈਣਗੇ। ਤੇ ਕੁੰਡੇ ਤੁਸੀਂ ਨੀਚੋਂ ਜਿੱਦਾਂ ਮਰਜ਼ੀ ਪਾ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਤੇ ਦੋ ਕੁੰਡੇ ਅਸੀਂ ਐਸ ਸਟਿਚ ਤੇ ਵੀ ਰੱਖਾਂਗੇ ਤੇ ਚਾਰ ਕੁੰਡੇ ਅਸੀਂ ਐਕਸਟਰਾ ਰੱਖਾਂਗੇ, ਠੀਕ ਹੈ ਜੀ। ਤੇ ਫਿਰ ਅਸੀਂ 14 ਦੇ ਮਲਟੀਪਲ ਕੁੰਡੇ ਪਾ ਕੇ ਤੇ ਫਿਰ ਮਿਲਦੇ ਹਾਂ ਤੇ ਫਿਰ ਦੇਖਦੇ ਹਾਂ ਕੁੰਡਿਆਂ ਦਾ ਹਿਸਾਬ ਕਿਤਾਬ ਸਾਡਾ ਕਿੱਦਾਂ ਲੱਗਦਾ ਹੈ। ਅਸੀਂ ਪਹਿਲੀ ਰੋ ਜਿਹੜੀ ਬਣਾਉਣੀ ਹੈ, ਪਹਿਲੀ ਰੋ ਅਸੀਂ ਪੂਰੀ ਦੀ ਪੂਰੀ ਪੁੱਠੀ ਬੁਣਾਂਗੇ। ਪਹਿਲੀ ਰੋ ਜਿਹੜੀ ਹੈ ਪੁੱਠੀ ਬੁਣ ਕੇ ਅਸੀਂ ਆਪਣਾ ਸੈਕੰਡ ਰੋ ਤੋਂ ਸਾਡਾ ਪੈਟਰਨ ਸ਼ੁਰੂ ਹੋਊਗਾ, ਮਤਲਬ ਕਿ ਸਿੱਧੀ ਸਾਡੇ ਤੋਂ ਸਿੱਧੀ ਸਾਈਡ ਤੋਂ ਅਸੀਂ ਇਹਨੂੰ ਸ਼ੁਰੂ ਕਰਕੇ ਬਣਾਵਾਂਗੇ। ਤੇ ਜਿਹੜੀ ਪਹਿਲੀ ਰੋ ਹੈ ਇਹ ਪੂਰੀ ਦੀ ਪੂਰੀ ਪੁੱਠੀ ਪਾ ਕੇ ਅਸੀਂ ਆਨੇ ਆਪਣੀ ਸਿੱਧੀ ਸਾਈਡ ਤੇ, ਸਿੱਧੀ ਤੇ ਸਾਈਡ ਤੋਂ ਅਸੀਂ ਆਪਣਾ ਬਾਰਡਰ ਬਣਾਉਣਾ ਜਾਂ ਪੈਟਰਨ ਬਣਾਉਣਾ ਕਰਦੇ ਹਾਂ ਸ਼ੁਰੂ। ਅਸੀਂ ਆ ਗਏ ਆਪਣੀ ਪਹਿਲੀ ਰੋ 'ਚ। ਪਹਿਲੀ ਰੋ ਦੇਖੋ ਅਸੀਂ ਕਿੱਦਾਂ ਕਰਨਾ। ਪਹਿਲੇ ਕੁੰਡੇ ਨੂੰ ਅਸੀਂ ਐਸ ਸਟਿਚ ਕਰ ਲੈਣਾ। ਐਸ ਸਟਿਚ ਕਰਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਕੇ ਅਗਲੇ ਦੋ ਕੁੰਡਿਆਂ ਦੇ ਵਿੱਚੋਂ ਪਹਿਲੇ ਕੁੰਡੇ ਨੂੰ ਲੈ ਕੇ ਅਸੀਂ ਇਹਦੇ ਉੱਪਰੋਂ ਇੱਦਾਂ ਦੋ ਕੁੰਡਿਆਂ ਦੇ ਉੱਪਰ ਇੱਕ ਕੁੰਡਾ ਉਤਾਰ ਦੇਣਾ ਤੇ ਇੱਕ ਕੁੰਡਾ ਬੁਣ ਲਿਆ, ਇਹਦੇ ਵਿੱਚ ਜਾਲੀ ਪਾ ਲਈ ਤੇ ਦੂਜਾ ਕੁੰਡਾ ਬੁਣ ਲਿਆ। ਇਹ ਸਾਡਾ ਤਿੰਨ ਕੁੰਡਿਆਂ ਦਾ ਪੈਟਰਨ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਕੀ ਕਰਾਂਗੇ, ਫਿਰ ਅਸੀਂ ਇੱਥੇ ਜਾਲੀ ਪਾਵਾਂਗੇ। ਜਾਲੀ ਪਾਉਣ ਤੋਂ ਬਾਅਦ ਅਸੀਂ ਇੱਥੇ 1, 2, 3, 4, 5 ਤੇ 6, 6 ਕੁੰਡੇ ਪੁੱਠੇ ਬੁਣਾਂਗੇ। 6 ਕੁੰਡੇ ਪੁੱਠੇ ਬੁਣਨ ਤੋਂ ਬਾਅਦ ਅਸੀਂ ਅੱਗੋਂ ਤਿੰਨ ਕੁੰਡਿਆਂ ਦਾ ਇੱਕ ਕਰ ਦੇਵਾਂਗੇ। ਇਹ ਸਾਡਾ ਸੱਤਵਾਂ, ਅੱਠਵਾਂ, ਨੌਵਾਂ ਕੁੰਡਾ ਹੋ ਗਿਆ ਜਿਹਦਾ ਅਸੀਂ ਇੱਕ ਕਰਤਾ। ਤੇ ਫਿਰ ਅਸੀਂ ਇੱਥੇ 6 ਕੁੰਡੇ ਬੁਣ ਲੈਣੇ। 1, 2, 3, 4, 5, 6। ਠੀਕ ਹੈ ਜੀ। 6 ਕੁੰਡੇ ਅਸੀਂ ਇਹ ਬੁਣੇ ਤੇ 6 ਅਸੀਂ ਇੱਧਰ ਬੁਣੇ ਤੇ ਸੈਂਟਰ 'ਚ ਅਸੀਂ ਤਿੰਨ ਦਾ ਇੱਕ ਕਰਤਾ। ਤੇ ਸਾਡਾ ਹੁਣ 6 6 12 ਤੇ 13 14 15 ਕੁੰਡਿਆਂ ਦਾ ਪੈਟਰਨ ਬਣ ਕੇ ਤਿਆਰ ਹੋ ਗਿਆ। ਤੇ 15 ਕੁੰਡਿਆਂ ਤੋਂ ਬਾਅਦ ਅਸੀਂ ਫਿਰ ਇੱਥੇ ਜਾਲੀ ਪਾਵਾਂਗੇ ਤੇ ਜਿਹੜਾ ਕੁੰਡਾ ਸਾਡਾ ਕਟਿਆ ਸੀ ਨਾਲ ਹੀ ਵੱਧ ਗਿਆ। ਤੇ ਇੱਥੇ ਫਿਰ ਅਸੀਂ ਤਿੰਨ ਕੁੰਡਿਆਂ ਤੇ ਡਿਜ਼ਾਈਨ ਪਾਉਣਾ। ਆਹ ਵਾਲੇ ਕੁੰਡੇ ਨੂੰ ਅਸੀਂ ਐ ਸਟਿਚ, ਆਹ ਵਾਲੇ ਇੱਕ ਕੁੰਡੇ ਨੂੰ ਚੁੱਕ ਕੇ ਇੱਧਰ ਸਿੱਟ, ਦੋ ਕੁੰਡਿਆਂ ਦੇ ਉੱਪਰੋਂ ਉਤਾਰ ਦਾਂਗੇ ਧਾਗੇ, ਇੱਧਰ ਕੁੰਡਾ ਬੁਣ ਕੇ ਸੈਂਟਰ 'ਚ ਜਾਲੀ ਪਾ ਕੇ ਦੇਖੋ। ਤੇ ਇਸ ਤੋਂ ਬਾਅਦ ਫਿਰ ਅਸੀਂ ਇੱਕ ਜਾਲੀ ਪਾਵਾਂਗੇ। ਜਾਲੀ ਪਾਉਣ ਤੋਂ ਬਾਅਦ ਫਿਰ ਅਸੀਂ ਸੱਤ ਕੁੰਡੇ ਪੁੱਠੇ ਬੁਣ, ਸੌਰੀ, 6 ਕੁੰਡੇ ਪੁੱਠੇ ਬੁਣਾਂਗੇ। 1, 2, 3, 4, 5, 6।
6 ਕੁੰਡੇ ਪੁੱਠੇ ਬੁਣਨ ਤੋਂ ਬਾਅਦ ਅਸੀਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਵਾਂਗੇ। 1, 2, 3 ਕੁੰਡੇ ਲਵਾਂਗੇ, ਤਿੰਨਾਂ ਦਾ ਇੱਕ ਕਰ ਦੇਵਾਂਗੇ। ਫਿਰ ਅਸੀਂ 6 ਕੁੰਡੇ ਫਿਰ ਪੁੱਠੇ ਬੁਣਾਂਗੇ। 1, 2, 3, 4, 5 ਤੇ 6। 6 ਕੁੰਡੇ ਪੁੱਠੇ ਬੁਣਨ ਤੋਂ ਬਾਅਦ ਫਿਰ ਅਸੀਂ ਇੱਧਰ ਜਾਲੀ ਪਾਵਾਂਗੇ। ਜਾਲੀ ਪਾਉਣ ਤੋਂ ਬਾਅਦ ਅਸੀਂ ਇੱਥੋਂ ਫਿਰ ਦੋ ਤੋਂ ਉੱਪਰੋਂ ਇੱਕ ਕੁੰਡੇ ਨੂੰ ਇੱਦਾਂ ਉਤਾਰਾਂਗੇ ਤੇ ਇੱਕ ਕੁੰਡਾ ਤੇ ਦੋ ਕੁੰਡੇ ਸਿੱਧੇ ਬੁਣ ਲਵਾਂਗੇ। ਜਿਹੜਾ ਕੁੰਡਾ ਘਟਾਇਆ ਸੀ ਨਾਲ ਹੀ ਵਧਾ ਲਵਾਂਗੇ ਤੇ ਲਾਸਟ ਵਾਲਾ ਸਟਿਚ ਵਾਲਾ ਕੁੰਡਾ ਅਸੀਂ ਪੁੱਠਾ ਬੁਣ ਲਵਾਂਗੇ। ਹੁਣ ਅਸੀਂ ਆ ਗਏ ਪੈਟਰਨ ਦੀ ਸੈਕਿੰਡ ਰੋ, ਰੋਂਗ ਸਾਈਡ ਤੇ ਪੁੱਠੀ ਸਿਲਾਈ। ਸਾਡੀ ਪੈਟਰਨ ਦੀ ਦੂਸਰੀ ਸਿਲਾਈ ਅਸੀਂ ਰੋਂਗ ਸਾਈਡ ਤੇ ਹੈ ਤੇ ਅਸੀਂ ਪੂਰੀ ਦੀ ਪੂਰੀ ਸਿਲਾਈ ਇਹ ਪੁੱਠੀ ਬੁਣ ਲੈਣੀ ਹੈ। ਕੋਈ ਕੁੰਡਾ ਸਿੱਧਾ ਨਹੀਂ ਬੁਣਨਾ, ਕੁਛ ਨਹੀਂ ਕਰਨਾ, ਸਾਰੀ ਦੀ ਸਾਰੀ ਰੋ ਅਸੀਂ ਪੁੱਠੀ ਬੁਣ ਕੇ ਕੰਪਲੀਟ ਕਰ ਲੈਣੀ, ਕਿਉਂਕਿ ਸਾਰੀ ਰੋ ਅਸੀਂ ਪੁੱਠੀ ਬੁਣਾਂਗੇ, ਇਸ ਕਰਕੇ ਸਾਡਾ ਡਿਜ਼ਾਈਨ ਵੀ ਬੜੇ ਹੀ ਜਲਦੀ ਬਣ ਕੇ ਇਹ ਕੰਪਲੀਟ ਹੋ ਜਾਣਾ। ਸਾਰੀ ਰੋ ਪੁੱਠੀ, ਫਿਰ ਆਨੇ ਅਸੀਂ ਆਪਣੀ ਸਿੱਧੀ ਰੋ ਦੇ ਵਿੱਚ। ਪੂਰੀ ਦੀ ਪੂਰੀ ਅਸੀਂ ਰੋ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਕੁਛ ਵੀ ਨਹੀਂ ਕਰਨਾ, ਸਾਰੀ ਰੋ ਅਸੀਂ ਪੁੱਠੀ ਬਣਾ ਕੇ ਫਿਰ ਆਨੇ ਅਸੀਂ ਆਪਣੀ ਅਗਲੀ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਤੀਜੀ ਰੋ। ਪੈਟਰਨ ਦੀ ਤੀਜੀ ਰੋ 'ਚ ਪਹਿਲੇ ਕੁੰਡੇ ਨੂੰ ਸਟਿਚ ਕਰਾਂਗੇ। ਇਸ ਤੋਂ ਬਾਅਦ ਅਸੀਂ 1, 2, 3 ਕੁੰਡੇ ਸਿੱਧੇ। ਤਿੰਨ ਕੁੰਡੇ ਸਿੱਧੇ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾਵਾਂਗੇ। ਜਾਲੀ ਤੋਂ ਬਾਅਦ ਫਿਰ ਅਸੀਂ 6 ਕੁੰਡੇ ਸਿੱਧੇ। 1, 2, 3, 4, 5, 6। ਪਹਿਲੀ ਰੋ 'ਚ ਅਸੀਂ ਪੁੱਠੇ ਪਾਏ ਸੀ, ਹੁਣ ਅਸੀਂ ਸਿੱਧੇ ਪਾ ਰਹੇ ਹਾਂ। ਹੁਣ ਇਸ ਤੋਂ ਬਾਅਦ ਕੀ ਕਰਾਂਗੇ, ਅਸੀਂ ਦੋ ਕੁੰਡੇ ਇੱਦਾਂ ਲਵਾਂਗੇ ਤੇ ਤੀਸਰਾ ਇੱਥੋਂ ਲੈ ਕੇ ਤਿੰਨ ਦਾ ਇੱਕ ਕਰ ਦੇਵਾਂਗੇ। ਤਿੰਨ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ 6 ਕੁੰਡੇ ਸਿੱਧੇ। 1, 2, 3, 4, 5 ਤੇ 6। 6 ਕੁੰਡੇ ਸਿੱਧੇ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾਵਾਂਗੇ। ਜਾਲੀ ਪਾ ਕੇ ਆ ਦੇਖੋ, ਫਿਰ ਸਾਡੇ ਤਿੰਨ ਕੁੰਡੇ ਸਿੱਧੇ। 1, 2, 3। ਤਿੰਨ ਤੋਂ ਬਾਅਦ ਫਿਰ ਸਾਡਾ ਪੈਟਰਨ ਰਿਪੀਟ ਸ਼ੁਰੂ ਹੋ ਜਾਣਾ। ਫਿਰ ਜਾਲੀ ਪਾਈ, ਜਾਲੀ ਪਾ ਕੇ 6 ਕੁੰਡੇ ਸਿੱਧੇ। 1, 2, 3, 4, 5, 6। ਫਿਰ ਅਸੀਂ ਇੱਥੇ ਤਿੰਨ ਦਾ ਇੱਕ, ਦੋ ਇੱਧਰ ਪਾ ਕੇ ਇੱਕ ਇੱਧਰ ਲੈ ਕੇ ਤਿੰਨ ਦਾ ਇੱਕ। ਤਿੰਨ ਦੇ ਇੱਕ ਤੋਂ ਬਾਅਦ ਫਿਰ ਅਸੀਂ 6 ਕੁੰਡੇ ਸਿੱਧੇ। 1, 2, 3, 4, 5 ਤੇ 6। 6 ਕੁੰਡੇ ਸਿੱਧੇ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾ ਲੈਣੀ ਹੈ। ਜਾਲੀ ਤੋਂ ਬਾਅਦ ਸਾਡੇ ਤਿੰਨ ਕੁੰਡੇ ਸਿੱਧੇ।
ਇਹ ਸਟਿਚ ਵਾਲਾ ਕੁੰਡਾ ਵੀ ਅਸੀਂ ਸਿੱਧਾ ਬੁਣ ਲੈਣਾ। ਫਿਰ ਆ ਕੇ ਅਸੀਂ ਆਪਣੀ ਪੈਟਰਨ ਦੀ ਫੋਰਥ ਰੋ ਰੋਂਗ ਸਾਈਡ ਤੇ, ਜਿਹੜੀ ਕਿ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਫੋਰਥ ਰੋ ਪੁੱਠੀ ਪਾ ਕੇ ਫਿਰ ਆਨੇ ਅਸੀਂ ਆਪਣੀ ਸਿੱਧੀ ਰੋ ਦੇ ਉੱਪਰ। ਚੌਥੀ ਰੋ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਸਾਡੀਆਂ ਇਹੀ ਚਾਰ ਰੋ ਅਸੀਂ ਬਾਰ-ਬਾਰ ਰਿਪੀਟ ਕਰੀ ਜਾਣੀ ਤੇ ਸਾਡਾ ਇਹ sweater ਦਾ ਡਿਜ਼ਾਈਨ ਕਹਿ ਸਕਦੇ ਹੋ ਤੁਸੀਂ, ਬਾਰਡਰ ਕਹਿ ਸਕਦੇ ਹੋ, ਕਟਾਂ ਵਾਲਾ ਬੜਾ ਹੀ ਵਧੀਆ ਬਣ ਕੇ ਤਿਆਰ ਹੋ ਜਾਣਾ। ਬਿਲਕੁਲ ਅਲੱਗ ਜਿਹਾ ਬਣ ਕੇ ਆਉਂਦਾ ਹੈ ਤੇ ਸਭ ਤੋਂ ਸੌਖਾ ਹੈ। ਸੌਖਾ ਇਸ ਲਈ ਵੀ ਇਸ 'ਚ ਸਾਰੀਆਂ ਰੋ ਪੁੱਠੀਆਂ ਪੁੱਠੀਆਂ ਨੇ। ਕਟਾਂ ਦਾ ਡਿਜ਼ਾਈਨ ਅਸੀਂ ਬਣਾ ਤਾਂ ਰਹੇ ਹਾਂ, ਪਰ ਸਾਰੀਆਂ ਰੋ ਪੁੱਠੀਆਂ ਪੁੱਠੀਆਂ ਪੈਂਦੀਆਂ ਨੇ ਤੇ ਸਾਡਾ ਡਿਜ਼ਾਈਨ ਬੜੇ ਹੀ ਜਲਦੀ ਬਣ ਕੇ ਆ ਜਾਂਦਾ ਹੈ ਤੇ ਸਿਰਫ ਚਾਰ ਰੋ 'ਚ ਇਹ ਸਾਡਾ ਕੰਪਲੀਟ ਹੋ ਜਾਂਦਾ ਹੈ। ਚਾਰ ਰੋ ਪਾਈਆਂ ਤੇ ਸਾਡਾ ਪੈਟਰਨ ਇਹ ਕੰਪਲੀਟ ਹੋ ਗਿਆ। ਅਸੀਂ ਫਿਰ ਫਸਟ ਰੋ ਤੋਂ ਇਹਨੂੰ ਬਣਾਉਣਾ ਸਟਾਰਟ ਕਰ ਦੇਣਾ। ਅਸੀਂ 1 ਤੋਂ 4 ਰੋ ਰਿਪੀਟ ਕਰੀ ਜਾਣੀ ਤੇ ਸਾਡਾ ਪੈਟਰਨ ਬਣ ਜਾਣਾ। ਫਿਰ ਅਸੀਂ ਫਸਟ ਰੋ ਤੋਂ ਸਟਾਰਟ ਕਰ ਲੈਣਾ। ਦੇਖੋ ਕਿੱਦਾਂ ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਇਸ ਤੋਂ ਬਾਅਦ ਅਸੀਂ ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਇਸ ਤੋਂ ਬਾਅਦ ਅਸੀਂ ਦੋ ਕੁੰਡਿਆਂ ਤੋਂ ਬਾਅਦ ਇਹ ਕੁੰਡੇ ਨੂੰ ਚੁੱਕਿਆ, ਚੁੱਕੇ ਦੇ ਉੱਪਰੋਂ ਇੱਦਾਂ ਉਤਾਰਿਆ, ਉਤਾਰ ਕੇ ਸਿੱਧਾ ਕੁੰਡਾ ਬੁਣ ਲਿਆ। ਇੱਥੇ ਫਿਰ ਜਾਲੀ ਪਾ ਕੇ ਸਿੱਧਾ। ਫਿਰ ਅਸੀਂ ਇੱਥੇ ਜਾਲੀ ਪਾਵਾਂਗੇ। ਜਾਲੀ ਪਾਉਣ ਤੋਂ ਬਾਅਦ ਫਿਰ ਅਸੀਂ ਜਿਸ ਤਰ੍ਹਾਂ ਅਸੀਂ ਫਸਟ ਰੋ ਪਾਈ ਸੀ, 6 ਕੁੰਡੇ ਪੁੱਠੇ, 1 2 3 4। ਮੈਂ ਤੁਹਾਨੂੰ ਥੋੜ੍ਹਾ ਜਿਹਾ ਸ਼ੁਰੂ ਕਰਕੇ ਦੱਸ ਦਿੰਦੀ ਹਾਂ। 3 4 5 ਤੇ 6। 6 ਤੋਂ ਬਾਅਦ ਫਿਰ ਅਸੀਂ ਇੱਥੇ 3 ਦਾ 1, ਇਸ ਤੋਂ ਬਾਅਦ ਫਿਰ ਅਸੀਂ 6 ਕੁੰਡੇ ਪੁੱਠੇ, 1 2 3 4 5 ਤੇ 6। 6 ਕੁੰਡੇ ਪੁੱਠਿਆਂ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾ ਲੈਣੀ ਹੈ। ਜਾਲੀ ਪਾ ਕੇ ਅਸੀਂ 1 2 3 ਚੋਂ ਤੀਸਰਾ ਕੁੰਡਾ ਲੈਣਾ, ਦੋ ਕੁੰਡਿਆਂ ਦੇ ਉੱਪਰ ਇੱਦਾਂ ਉਤਾਰ ਦੇਣਾ ਤੇ ਪਹਿਲੇ ਕੁੰਡੇ ਨੂੰ ਸਿੱਧਾ, ਇਹਦੇ ਵਿੱਚ ਜਾਲੀ ਤੇ ਫਿਰ ਅਗਲਾ ਕੁੰਡਾ ਫਿਰ ਸਿੱਧਾ। ਇਸ ਤੋਂ ਬਾਅਦ ਫਿਰ ਅਸੀਂ ਜਾਲੀ ਪਾਣੀ ਹੈ। ਜਾਲੀ ਪਾ ਕੇ ਫਿਰ ਇੱਦਾਂ ਹੀ ਅਸੀਂ ਫਿਰ 6 ਕੁੰਡੇ ਪੁੱਠੇ, 3 ਦਾ 1 ਤੇ 6 ਕੁੰਡੇ ਪੁੱਠੇ। ਇੱਦਾਂ ਹੀ ਬਸ ਇਹ ਅਸੀਂ 1 ਤੋਂ 4 ਰੋ ਰਿਪੀਟ ਕਰੀ ਜਾਣੀ ਹੈ ਤੇ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਣਾ। ਤੇ ਫਿਰ ਬਣਾਉਂਦੇ ਹਾਂ ਥੋੜ੍ਹਾ ਜਿਹਾ ਪੈਟਰਨ ਤੇ ਦੇਖਦੇ ਹਾਂ ਪੈਟਰਨ ਦੀ ਲੁੱਕ ਸਾਡੀ ਕਿੱਦਾਂ ਦੀ ਆਉਂਦੀ ਹੈ। ਲਓ ਜੀ, ਬਾਰਡਰ ਹੋ ਗਿਆ ਸਾਡਾ ਬਣ ਕੇ ਤਿਆਰ। ਦੇਖੋ ਬਿਲਕੁਲ ਹੀ ਤਿੱਖੇ ਤਿੱਖੇ ਕਟਾਮ ਬਣੇ, ਤਿੱਖੇ ਕਟਾਮ ਤੇ ਇਹਦੇ ਵਿੱਚ ਆ ਦੇਖੋ ਕੌਫੀ ਦੇ ਬੀਜਾਂ ਵਰਗਾ ਸਾਡਾ ਵਿੱਚ ਇਹ ਬਣ ਕੇ ਆਇਆ। ਇੱਦਾਂ ਸਾਡਾ ਵਿੱਚ ਵਿੱਚ ਇਹ ਬਣ ਕੇ ਆਊਗਾ ਜਿਹੜਾ ਮੈਂ ਤੁਹਾਨੂੰ ਬਣਾਉਣਾ ਦੱਸਿਆ। ਤੇ ਸਾਡੇ ਬਿਲਕੁਲ ਹੀ ਦੇਖੋ ਤਿੱਖੇ ਕਟਾਮ ਬਣੇ, ਬੜਾ ਪਿਆਰਾ ਲੱਗਦਾ ਹੈ। ਬਣਾਉਣਾ ਬਹੁਤ ਆਸਾਨ ਹੈ, ਸਿਰਫ 4 ਸਲਾਈਆਂ 'ਚ ਸਾਡਾ ਬਣ ਕੇ ਤਿਆਰ ਹੋ ਗਿਆ ਹੋਇਆ। 4 ਸਲਾਈਆਂ 'ਚ ਬਣਨ ਵਾਲਾ ਬਿਲਕੁਲ ਹੀ ਦੇਖੋ ਵਿੱਚ ਸਾਡੇ ਕੌਫੀ ਦੇ ਦਾਣਿਆਂ ਵਰਗਾ ਸਾਡਾ ਵਿੱਚੋਂ ਇਹ ਪੈਟਰਨ ਬਣਦਾ ਹੈ। ਇੱਦਾਂ ਇਹਦਾ ਲੁੱਕ ਆਉਂਦੀ ਹੈ। ਬਿਲਕੁਲ ਤਿੱਖੇ ਜਿਹੇ ਕਟਾਂ ਬਣ ਕੇ ਆਉਂਦੇ ਨੇ। ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ।
ਕੁਛ ਵੀ ਨਹੀਂ, ਸਿੱਧੀਆਂ ਪੁੱਠੀਆਂ ਦਾ ਸਾਡਾ ਇਹ ਡਿਜ਼ਾਈਨ ਹੈ। ਸਿਰਫ ਅਸੀਂ ਸਿੱਧੀਆਂ ਤੇ ਪੁੱਠੀਆਂ ਸਲਾਈਆਂ ਹੀ ਪਾਈਆਂ ਤੇ ਸਭ ਤੋਂ ਬੜੀ ਗੱਲ, ਸਾਰੀ ਸਲਾਈਆਂ ਪੁੱਠੀਆਂ ਪੁੱਠੀਆਂ ਪੈਂਦੀਆਂ ਨੇ। ਸਾਰੀ ਸਲਾਈਆਂ ਪੁੱਠੀਆਂ ਪੁੱਠੀਆਂ ਪੈਣ ਕਰਕੇ ਜਿਹੜਾ ਇਹ ਵਾਲਾ ਸਾਡਾ ਬਾਰਡਰ ਹੈ ਜਾਂ ਪੈਟਰਨ, ਅਗਰ ਤੁਸੀਂ ਇਹਨੂੰ ਯੂਜ਼ ਕਰੋਗੇ ਤਾਂ ਬੜੀ ਜਲਦੀ ਪੈ ਕੇ ਤਿਆਰ ਹੋ ਜਾਣਾ ਤੇ ਕਟਾਂ ਬਿਲਕੁਲ ਹੀ ਤਿੱਖੇ ਤੇ ਵਧੀਆ ਆਉਂਦੇ ਨੇ। ਤੇ ਬਣਾਓ ਫਿਰ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।